ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਪੰਜਾਬ ਦੇ ਵਿੱਚ ਵੱਖ-ਵੱਖ ਜਿਹੜਾ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਝੋਨੇ ਦੀ ਲਵਾਈ ਲਗਭਗ ਜਿਹੜੀ ਸ਼ੁਰੂ ਹੋ ਚੁੱਕੀ ਆ, ਤੇ ਹੁਣ ਜਿਹੜੀ ਜ਼ਿਆਦਾਤਰ ਕਿਸਾਨ ਵੀਰਾਂ ਦੇ ਜਿਹੜੇ ਸਵਾਲ ਸੀ ਉਹਦੇ ਵਿੱਚ ਜਿਵੇਂ ਪੀ ਆਰ ਇੱਕ ਸੌ ਇਕੱਤੀ ਦੀ ਕਿੰਨੇ ਦਿਨ ਦੀ ਪਨੀਰੀ ਲੱਗੇ ਤੇ ਜਿਹੜੇ ਆਪਾਂ ਨੂੰ ਬਹੁਤ ਚੰਗਾ ਤੇ ਸ਼ਾਨਦਾਰ ਝਾੜ ਦਿੰਦੀ ਆ, ਜਾਂ ਫਿਰ ਆਪਾਂ ਵੱਧ ਤੋਂ ਵੱਧ ਕਿੰਨੇ ਦਿਨ ਦੀ ਪਨੀਰੀ ਜਿਹੜੀ ਝੋਨੇ ਦੀ ਲਾ ਸਕਦੇ ਹਾਂ। ਇਸ ਵਾਰ ਜਿਹੜੀ ਪਨੀਰੀ ਦੇ ਵਿੱਚ ਸਭ ਤੋਂ ਵੱਡੀ ਦਿੱਕਤ ਆ ਰਹੀ ਹੈ ਕਿ ਜੜ ਮਾਰਨ ਦੀ ਦਿੱਕਤ ਕਿਉਂ ਆ ਰਹੀ ਹੈ, ਜਿਹਦੇ ਕਰਕੇ ਝੋਨੇ ਦੀ ਫੋੜ ਘੱਟ ਸਕਦੀ ਆ, ਜਿਹੜੀ ਕਿਸਾਨ ਭਰਾ ਜ਼ਿਆਦਾ ਗਲਤੀ ਕਰ ਰਹੇ ਆ। ਸੋ ਇੱਕ ਜਿਹੜਾ ਸਭ ਤੋਂ ਜ਼ਿਆਦਾ ਸਵਾਲ ਸੀ ਕਿਸਾਨ ਵੀਰਾਂ ਦਾ, ਕਰੜੀ ਪਨੀਰੀ ਜਿਹੜੀ ਆ ਉਹਨੂੰ ਆਪਾਂ ਲਾਉਣ ਸਮੇਂ ਕਿਵੇਂ ਪੋਲੀ ਕਰ ਸਕਦੇ ਹਾਂ। ਸੋ ਪੂਰੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਆਪਣੀ ਚੈਨਲ 'ਤੇ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਆਪਣੇ ਵੀਰਾਂ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਕਿਸਾਨ ਭਰਾ ਆਪਾਂ ਗੱਲਬਾਤ ਕਰਦੇ ਹਾਂ, ਜਿਵੇਂ ਕਿ ਕਿਸਾਨ ਵੀਰਾਂ ਦਾ ਸਵਾਲ ਸੀ ਵੀ ਜਿਹੜੀ ਪੀ ਆਰ ਇੱਕ ਸੌ ਇਕੱਤੀ ਦੀ ਪਨੀਰੀ ਆ ਇਹਨੂੰ ਆਪਾਂ ਵੱਧ ਤੋਂ ਵੱਧ ਕਿੰਨੇ ਦਿਨ ਦੀ ਲਾ ਸਕਦੇ ਹਾਂ, ਜਾਂ ਫਿਰ ਰਿਕਾਰਡ ਝਾੜ ਜੇਕਰ ਲੈਣਾ ਆਪਾਂ ਚੰਗਾ ਤੇ ਸ਼ਾਨਦਾਰ ਝਾੜ ਲੈਣਾ ਤੇ ਕਿੰਨੇ ਦਿਨ ਦੀ ਲਾਈਏ। ਤਾਂ ਇਹਦੇ ਵਿੱਚ ਕਿਸਾਨ ਵੀਰੋ ਜਿਹੜੀ ਆਪਾਂ ਪੀ ਆਰ ਇੱਕ ਸੌ ਇਕੱਤੀ ਦੀ ਜਿਹੜੀ ਪਨੀਰੀ ਆ ਵੱਧ ਤੋਂ ਵੱਧ ਆਪਾਂ ਚਾਲੀ ਦਿਨ ਦੀ ਲਾ ਸਕਦੇ ਹਾਂ। ਜੇਕਰ ਚਾਲੀ ਦਿਨ ਤੋਂ ਉੱਪਰ ਪਨੀਰੀ ਇਹਦੀ ਹੋ ਜਾਂਦੀ ਆ ਤਾਂ ਉਹਦੇ 'ਤੇ ਆਪਣੇ ਜਿਹੜੇ ਝਾੜ 'ਤੇ ਕਾਫੀ ਜ਼ਿਆਦਾ ਇਸ ਚੀਜ਼ ਦਾ ਪ੍ਰਭਾਵ ਪੈਂਦਾ, ਕਿਉਂਕਿ ਚਾਲੀ ਦਿਨ ਤੱਕ ਜਾ ਕੇ ਜਿਹੜੀ ਜਾਂ ਉਸ ਤੋਂ ਬਾਅਦ ਜਿਹੜੀ ਇਹ ਪਨੀਰੀ ਨੂੰ ਗੰਢ ਪੈਣ ਦੀ ਦਿੱਕਤ ਸ਼ੁਰੂ ਹੋ ਜਾਂਦੀ ਆ। ਆਮ ਹੀ ਆਪਾਂ ਨੂੰ ਹੋਰ ਪਨੀਰੀਆਂ ਦੀ ਦਿੱਕਤ ਆ ਜਾਂਦੀ ਹੈ, ਪਰ ਇਹਦੀ ਆਪਾਂ ਪਨੀਰੀ ਲਗਭਗ ਪੈਂਤੀ ਤੋਂ ਲੈ ਕੇ ਚਾਲੀ ਦਿਨ ਤੱਕ ਲਾ ਸਕਦੇ ਹਾਂ। ਵੈਸੇ ਤਾਂ ਕਿਉਂਕਿ ਤੀਹ ਦਿਨ ਦੀ ਕਹਿ ਦਿੰਦੇ ਕਿਸਾਨ ਵੀਰ ਅਸੀਂ ਤੀਹ ਦਿਨ ਦੀ ਤਿਆਰ ਕਰ ਲੈਂਦੇ, ਪਰ ਪੀ ਆਰ ਇੱਕ ਸੌ ਇਕੱਤੀ ਦੀ ਪਨੀਰੀ ਜਿਹੜੀ ਤੀਹ ਦਿਨ ਦੀ ਤਿਆਰ ਨਹੀਂ ਹੁੰਦੀ, ਲਗਭਗ ਪੈਂਤੀ ਕੁ ਦਿਨ ਲੈ ਹੀ ਜਾਂਦੀ ਹੈ ਤਿਆਰ ਹੋਣ 'ਚ, ਉਹ ਵੀ ਆਪਾਂ ਜੇਕਰ ਪੂਰੀ ਮਿਹਨਤ ਕੀਤੀ ਹੋਵੇ। ਤਾਂ ਇਸ ਵਾਰ ਜਿਵੇਂ ਪਨੀਰੀਆਂ ਅਗੇਤੀਆਂ ਸੀ ਜਿਨ੍ਹਾਂ ਕਿਸਾਨ ਵੀਰਾਂ ਲਾਈਆਂ, ਤਾਂ ਇਸ ਵਾਰ ਜਿਹੜੀਆਂ ਪਨੀਰੀਆਂ ਪੈਂਤੀ ਤੋਂ ਲੈ ਕੇ ਚਾਲੀ ਦਿਨ 'ਚ ਤਿਆਰ ਹੋ ਰਹੀਆਂ। ਕਈ ਕਿਸਾਨ ਵੀਰਾਂ ਦੇ ਚਾਲੀ ਦਿਨ ਦੀਆਂ ਪਨੀਰੀਆਂ ਵੀ ਨਹੀਂ ਤਿਆਰ, ਅਜੇ ਵੀ ਛੋਟੀ ਜਿਹੜਾ ਕੱਦ ਉਹ ਪਨੀਰੀਆਂ ਦਾ ਵੱਧ ਨਹੀਂ ਰਿਹਾ। ਸੋ ਇਹ ਜ਼ਿਆਦਾ ਗਰਮੀ ਪੈਣ ਕਰਕੇ ਜਿਹੜੀ ਦਿੱਕਤ ਆਈ ਵੀ ਕਿਉਂਕਿ ਅੱਗੇ ਪਨੀਰੀਆਂ ਅਗੇਤੀਆਂ ਸੀ, ਮੀਂਹ ਵਗੈਰਾ ਕੋਈ ਪਿਆ ਨਹੀਂ ਖਾਸ, ਤਾਂ ਜਿਹੜੇ ਇਲਾਕੇ 'ਚ ਮੀਂਹ ਪੈ ਗਿਆ ਉੱਥੇ ਥੋੜ੍ਹੀ ਜਿਹੀ ਦਿੱਕਤ ਘੱਟ ਹੈ। ਬਾਕੀ ਜਿਹੜੇ ਇਲਾਕੇ 'ਚ ਮੀਂਹ ਨਹੀਂ ਪਿਆ ਉੱਥੇ ਜਿਹੜੀ ਪਨੀਰੀ ਹੈ ਪੈਂਤੀ ਤੋਂ ਚਾਲੀ ਦਿਨ ਦੀ ਤਿਆਰ ਹੋ ਰਹੀ ਆ। ਉਹਦੇ ਕਰਕੇ ਹੁਣ ਜਿਹੜਾ ਕਿਸਾਨ ਵੀਰ ਆਪਣੇ ਜਿਹੜੀ ਸਭ ਤੋਂ ਵੱਡੀ ਗਲਤੀ ਕਰ ਰਹੇ ਆ। ਤਾਂ ਇੱਥੇ ਜਿਹੜਾ ਸਵਾਲ ਸੀ ਵੀ ਆਪਾਂ ਕਿੰਨੇ ਦਿਨ ਦੀ ਵੱਧ ਤੋਂ ਵੱਧ ਪਨੀਰੀ ਲਾ ਸਕਦੇ ਹਾਂ। ਕਿਸਾਨ ਵੀਰੋ ਇਹਦੀ ਚਾਲੀ ਦਿਨ ਤੋਂ ਥੱਲੇ ਥੱਲੇ ਜਦੋਂ ਮਰਜ਼ੀ ਆਪਾਂ ਪਨੀਰੀ ਲਾ ਲਈਏ, ਇਹਦੇ ਝਾੜ 'ਤੇ ਕੋਈ ਬਹੁਤਾ ਜ਼ਿਆਦਾ ਫਰਕ ਪੈ ਜਾਂਦਾ ਨਹੀਂ ਗਾ। ਤੁਸੀਂ ਚਾਲੀ ਦਿਨ ਤੱਕ ਵੀ ਇਹਦੀ ਪਨੀਰੀ ਆਪਾਂ ਲਾ ਸਕਦੇ ਹਾਂ, ਵਧੀਆ ਆਪਾਂ ਨੂੰ ਤੇ ਚੰਗਾ ਝਾੜ ਦੇ ਜਾਂਦੀ ਆ। ਸ਼ਰਤ ਇਹੀ ਆ ਕਿ ਵੀ ਇਹਦੀ ਪਨੀਰੀ ਨੇ ਜਿਹੜੀ ਥੱਲੇ ਉਹ ਗੰਢ ਨਾ ਮਾੜੀ ਹੋਵੇ, ਜਿਹਨੂੰ ਆਪਾਂ ਜੜ ਮਾਰਨਾ ਕਹਿ ਦਿੰਦੇ, ਜਾਂ ਗੰਢ ਜਿਹੜੀ ਥੱਲੇ ਜੜ੍ਹਾਂ ਦੇ ਲਾਗੇ ਗੰਢ ਜਿਹੀ ਬਣ ਜਾਂਦੀ ਹੈ, ਜੇਕਰ ਉਹ ਬਣ ਜੇ ਤਾਂ ਉੱਥੇ ਜਾ ਕੇ ਜਿਹੜਾ ਆਪਣੇ ਝੋਨੇ ਦੀ ਫੋੜ 'ਤੇ ਅਸਰ ਪੈਂਦਾ, ਅੱਗੇ ਜਾ ਕੇ ਜਿਹੜਾ ਝੋਨਾ ਫੋੜ ਘੱਟ ਕਰਦਾ ਹੈ, ਪਨੀਰੀ ਜਲਦੀ ਜਿਹੜਾ ਝੋਨਾ ਚੱਲਦਾ ਨਹੀਂ ਗਾ। ਇਹ ਦਿੱਕਤ ਜ਼ਰੂਰ ਦੇਖਣ ਨੂੰ ਮਿਲ ਜਾਂਦੀ ਆ।
ਇਹ ਪਨੀਰੀ ਵੱਡੀ ਦੀ ਵੱਡੀ 'ਚ ਵੀ ਆਪਾਂ ਨੂੰ ਦਿੱਕਤ ਆ ਜਾਂਦੀ ਅਤੇ ਜਿਹੜੀ ਆਪਾਂ ਕਿਸਾਨ ਭਰਾ ਆਪ ਗਲਤੀ ਕਰਦੇ ਆ, ਉਹ ਵੀ ਦਿੱਕਤ ਦੇਖਣ ਨੂੰ ਮਿਲ ਜਾਂਦੀ ਆ। ਜਿੱਥੇ ਕਿਸਾਨ ਭਰਾ ਜਿਹੜੀ ਗਲਤੀ ਤੋਂ ਆਪਾਂ ਬਚਣਾ, ਜਦੋਂ ਕਿਸਾਨ ਭਰਾ ਆਪਣੀ ਪਨੀਰੀ ਜਿਹੜੀ ਪੱਚੀ ਤੋਂ ਲੈ ਕੇ ਅਠਾਈ ਦਿਨ ਦੀ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਪਾਣੀ ਹੁੰਦਾ, ਕਿਉਂਕਿ ਜਦੋਂ ਪਨੀਰੀ ਆਪਣੀ ਤਿਆਰ ਨਹੀਂ ਹੁੰਦੀ, ਪਨੀਰੀ ਛੋਟੀ ਹੁੰਦੀ ਅਤੇ ਆਪਣਾ ਆਂਢੀ ਜਾਂ ਗੁਆਂਢੀ ਪਾਣੀ ਛੱਡ ਲੈਂਦਾ ਜਾਂ ਝੋਨਾ ਲਾ ਦਿੰਦਾ ਅਤੇ ਆਪਣਾ ਵੀ ਦਿਲ ਕਰਦਾ ਵੀ ਆਪਾਂ ਹੁਣ ਜਲਦੀ ਜਲਦੀ ਪਨੀਰੀ ਤਿਆਰ ਕਰੀਏ, ਪਨੀਰੀ ਤਿਆਰ ਨਹੀਂ ਹੋ ਰਹੀ, ਕਿਉਂਕਿ ਆਪਾਂ ਸਵੇਰੇ ਸ਼ਾਮ ਦੋ ਟਾਈਮ ਜਦੋਂ ਗੇੜਾ ਮਾਰਦੇ, ਹੁਣ ਇੱਕ ਦੋ ਦਿਨਾਂ 'ਚ ਤਾਂ ਪਨੀਰੀ ਆਪਾਂ ਨੂੰ ਪਤਾ ਵੀ ਕੱਦ ਨਹੀਂ ਕਰੇਗੀ, ਪਰ ਆਪਾਂ ਜਦੋਂ ਬਾਰ-ਬਾਰ ਗੇੜੇ ਮਾਰਦੇ ਸ਼ਾਇਦ ਅਗਲੇ ਦਿਨ ਕੱਦ ਵੱਧ ਗਿਆ, ਅਗਲੇ ਦਿਨ ਕੱਦ ਵੱਧ ਜੂਗਾ। ਤਾਂ ਇਹ ਪ੍ਰੋਸੈਸ ਜਿਹੜਾ ਪੰਜ ਤੋਂ ਛੇ ਦਿਨ ਦਾ ਹੁੰਦਾ ਕਿ ਕੱਦ ਸਹੀ ਜਿਹੇ ਜਿਹੇ ਵਧਣਾ ਹੁੰਦਾ, ਪਰ ਆਪਾਂ ਸੋਚਦੇ ਸ਼ਾਇਦ ਅੱਜ ਦਵਾਈ ਪਾਈ ਹੈ ਜਾਂ ਅੱਜ ਆਪਾਂ ਕੋਈ ਸਪਰੇਅ ਕੀਤੀ ਹੈ ਅਤੇ ਕੱਲ੍ਹ ਨੂੰ ਆਪਣਾ ਜਿਹੜੇ ਪਨੀਰੀ ਦਾ ਕੱਦ ਵੱਧ ਜੇ। ਇੱਦਾਂ ਦੀ ਕੋਈ ਦੇ ਆਪਾਂ ਨੂੰ ਜਿਹੜੀ ਕੋਈ ਵੀ ਚੀਜ਼ ਨਹੀਂ ਬਣੀ ਜਿਹੜੀ ਵੀ ਇੱਕ ਦਿਨ ਦੇ ਵਿੱਚ ਹੀ ਕੱਦ ਵਧਾ ਦੇ। ਇਸੇ ਕਰਕੇ ਆਪਣੇ ਕਿਸਾਨ ਭਰਾ ਗਲਤੀ ਜਿਹੜੀ ਕਰਦੇ ਵੀ ਪਨੀਰੀ ਨੂੰ ਭਰ ਭਰ ਜ਼ਿਆਦਾ ਲਗਾਤਾਰ ਭਰੀ ਜਾਂਦੇ ਆ। ਜਦੋਂ ਆਪਾਂ ਪਨੀਰੀ ਦੇ ਵਿੱਚ ਜਦੋਂ ਵੀ ਆਪਣੀ ਪਨੀਰੀ ਪੱਚੀ ਦਿਨ ਤੋਂ ਬਾਅਦ ਵੱਡੀ ਹੋ ਜਾਂਦੀ ਆ, ਉਸ ਤੋਂ ਬਾਅਦ ਆਪਾਂ ਵੱਧ ਤੋਂ ਵੱਧ ਦੋ ਦਿਨ ਪਾਣੀ ਪਨੀਰੀ 'ਚ ਖਿਲਾਰ ਸਕਦੇ ਹਾਂ। ਜੇਕਰ ਆਪਾਂ ਤਿੰਨ ਤੋਂ ਚਾਰ ਜਾਂ ਹਫ਼ਤਾ ਲਗਾਤਾਰ ਹੀ ਪਾਣੀ ਖਿਲਾਰੀ ਜਾਂਦੇ, ਦਵਾਈਆਂ ਪਾਈ ਜਾਂਦੇ ਪਨੀਰੀ ਦਾ ਕੱਦ ਵਧਾਉਣ ਵਾਸਤੇ, ਉਹਦੇ ਨਾਲ ਹਾਂ ਜ਼ਰੂਰ ਆਪਣੀ ਪਨੀਰੀ ਕੱਚੀ ਹੋ ਜਾਂਦੀ ਜਾਂ ਫਿਰ ਕੱਦ ਕਰ ਜੂਗੀ, ਪਰ ਉਹਦੇ ਨਾਲ ਦਿੱਕਤ ਆਪਾਂ ਨੂੰ ਕੀ, ਇਹਦੀ ਪਨੀਰੀ ਆਪਣੀ ਜੜ੍ਹ ਮਾਰ ਜਾਂਦੀ ਆ ਅਤੇ ਉਹਦੇ ਨਾਲ ਜਿਹੜੀ ਪਨੀਰੀ ਆ ਕਰੜੀ ਹੋ ਜਾਂਦੀ ਆ। ਮੇਨ ਕਾਰਨ ਇਹੀ ਬਣਦਾ ਕਿ ਆਪਣੀ ਪਨੀਰੀ ਛੇਤੀ ਤਿਆਰ ਨਹੀਂ ਹੁੰਦੀ ਤਾਂ ਆਪਣੇ ਕਿਸਾਨ ਭਰਾ ਲਗਾਤਾਰ ਹੀ ਡੇਲੀ ਜਿਹੜਾ ਉਹਨੂੰ ਪਾਣੀ ਲਾਈ ਜਾਂਦੇ ਆ। ਉਹ ਲਗਾਤਾਰ ਪਾਣੀ ਲੱਗਣ ਕਰਕੇ ਪਨੀਰੀ ਕਰੜੀ ਹੋ ਜਾਂਦੀ ਹੈ, ਪਨੀਰੀ ਜੇ ਗੰਢ ਵੀ ਪੈਣ ਦਾ ਡਰ ਰਹਿੰਦਾ, ਪਨੀਰੀ ਜੜ੍ਹ ਵੀ ਮਾਰ ਜਾਂਦੀ ਆ। ਇਹੀ ਕਾਰਨ ਜਿਹੜੀ ਪਨੀਰੀ ਕਰੜੀ ਹੁੰਦੀ ਆ। ਇਹ ਜਿਹੜੀ ਗਲਤੀ ਆਪਾਂ ਨਹੀਂ ਕਰਨੀ ਹੁੰਦੀ। ਜਦੋਂ ਆਪਣੀ ਪਨੀਰੀ ਪੱਚੀ ਜਾਂ ਅਠਾਈ ਦਿਨ ਦੀ ਹੋ ਜਾਂਦੀ, ਉਸ ਤੋਂ ਬਾਅਦ ਜਿਹੜਾ ਆਪਾਂ ਨੂੰ ਇੱਕਦਮ ਕੱਦ ਵਧਾਉਣ ਵਾਸਤੇ ਜਿਹੜਾ ਜੇਕਰ ਤੁਸੀਂ ਕੋਈ ਵੀ ਦਵਾਈ ਪਾਉਣੀ ਹੈ ਤਾਂ ਵੱਧ ਤੋਂ ਵੱਧ ਤੁਸੀਂ ਦੋ ਦਿਨ ਤੱਕ ਪਾਣੀ ਖੜ੍ਹਾ ਰੱਖ ਸਕਦੇ ਜੇ। ਉਸ ਤੋਂ ਬਾਅਦ ਤੁਸੀਂ ਚਾਰ ਤੋਂ ਪੰਜ ਦਿਨ ਉਹਨੂੰ ਸੁੱਕਣ ਵਾਸਤੇ ਦਿਓ। ਜਿਵੇਂ ਜਿਵੇਂ ਉਹ ਚਾਰ ਤੋਂ ਪੰਜ ਦਿਨ ਵਾਸਤੇ ਆਪਾਂ ਜਗ੍ਹਾ ਪਨੀਰੀ ਨੂੰ ਸੁੱਕਣ ਵਾਸਤੇ ਛੱਡਾਂਗੇ, ਪਨੀਰੀ ਇੱਕ ਆਪਣੇ ਆਪ ਹੀ ਜਿਹੜਾ ਕੱਦ ਕਰ ਜੇਗੀ। ਜੇਕਰ ਆਪਾਂ ਸੋਚਾਂਗੇ ਵੀ ਇਕੱਲਾ ਪਾਣੀ ਭਰ ਭਰ ਇਹ ਆਪਾਂ ਰੱਖਣ ਨਾਲ ਕੱਦ ਕਰ ਜੂਗੀ, ਇੱਥੇ ਆਪਾਂ ਬਹੁਤ ਵੱਡੀ ਗਲਤੀ ਕਰਦੇ ਹਾਂ। ਇਸ ਗਲਤੀ ਤੋਂ ਆਪਾਂ ਬਚਣਾ। ਇਹਦੇ ਨਾਲ ਆਪਣੀ ਝੋਨੇ ਦੀ ਫੋੜ ਦੇ ਵਿੱਚ ਅੱਗੇ ਜਾ ਕੇ ਅਸਰ ਪੈਂਦਾ, ਕਿਉਂਕਿ ਪਨੀਰੀ ਜਦੋਂ ਗੰਢ ਪੈ ਜਾਂਦੀ ਜਾਂ ਜੜ੍ਹ ਮਾਰਦੀ ਆ, ਉਹ ਦਿੱਕਤ ਆਪਾਂ ਨੂੰ ਆ ਜਾਂਦੀ ਆ। ਤਾਂ ਜੇਕਰ ਲੰਮੇ ਸਮੇਂ ਤੱਕ ਆਪਾਂ ਪਨੀਰੀ ਨੂੰ ਰੱਖਣਾ, ਕਿਉਂਕਿ ਕਈ ਵਾਰ ਹੁੰਦਾ ਕਿ ਆਪਾਂ ਪਨੀਰੀ ਨੂੰ ਗੰਢ ਨਹੀਂ ਪੈਣ ਦੀ, ਲੰਮੇ ਸਮੇਂ ਤੱਕ ਰੱਖਣਾ, ਫਿਰ ਆਪਾਂ ਪਨੀਰੀ ਨੂੰ ਬਿਲਕੁਲ ਪਤਲਾ ਜਿਹਾ ਪਾਣੀ ਲਾ ਕੇ ਅਤੇ ਪਾਣੀ ਬਾਹਰ ਕੱਢ ਦਿੰਦਾ, ਯਾਨੀ ਕਿ ਉਹਨੂੰ ਸਲਾਬ ਜਿਹੀ ਰੱਖਣੀ ਆ ਅਤੇ ਆਪਾਂ ਸੋਕਾ ਲਵਾ ਕੇ ਰੱਖਣਾ। ਜੇਕਰ ਆਪਾਂ ਉਹਨੂੰ ਪਨੀਰੀ ਗੰਢ ਪੈਣ ਤੋਂ ਬਚਾਉਣਾ ਤਾਂ ਉਹਨੂੰ ਜਿੰਨਾ ਆਪਾਂ ਸੋਕਾ ਲਵਾ ਲਵਾ ਰੱਖਾਂਗੇ ਤਾਂ ਉਨੀ ਜਿਹੜੀ ਗੰਢ ਪੈਣ ਦੀ ਦਿੱਕਤ ਉਹਨੂੰ ਘੱਟ ਆਵੇਗੀ। ਸੋ ਹੁਣ ਗੱਲ ਆ ਜਾਂਦੀ ਵੀ ਪਨੀਰੀ ਜਿਹੜੀ ਲਾਉਣ ਸਮੇਂ ਪੋਲੀ ਕਿਵੇਂ ਕੀਤੀ ਜਾਵੇ। ਤਾਂ ਇਹੋ ਜਿਹੀ ਕਿਸਾਨ ਭਰਾਓ ਕੋਈ ਚੀਜ਼ ਨਹੀਂ ਬਣੀ ਜਿਹੜੀ ਆਪਾਂ ਯਕਦਮ ਪਨੀਰੀ ਨੂੰ ਪਾਈਏ ਜਾਂ ਪੋਲੀ ਹੋ ਜੂਗੀ। ਤਾਂ ਜਦੋਂ ਵੀ ਤੁਹਾਨੂੰ ਲੱਗਦਾ ਵੀ ਅਸੀਂ ਜਾਂ ਤਿੰਨ ਜਾਂ ਚਾਰ ਦਿਨ ਬਾਅਦ ਝੋਨਾ ਦੀ ਲਵਾਈ ਕਰਨੀ ਆ, ਤਾਂ ਪਨੀਰੀ ਨੂੰ ਪਹਿਲਾਂ ਸੁਕਾ ਦਿਓ।
ਸਭ ਤੋਂ ਵੱਡ ਵਧੀਆ ਤਰੀਕਾ ਪਨੀਰੀ ਪੋਲੀ ਰੱਖਣ ਦਾ, ਉਹਨੂੰ ਪਾਣੀ ਬਿਲਕੁਲ ਨਾ ਲਾਓ ਜਿੰਨੇ ਦਿਨ ਤੁਸੀਂ ਉਹਨੂੰ ਪੱਟਣਾ ਨਹੀਂ ਗਾ। ਇਹ ਨਹੀਂ ਕਿ ਆਪਾਂ ਪਨੀਰੀ ਸੁਕਾ ਹੀ ਲੈਣੀ, ਉਹਨੂੰ ਪਤਲਾ ਜਿਹਾ ਪਾਣੀ ਲਾ ਕੇ ਆਪਾਂ ਛੱਡ ਦੇਣਾ ਅਤੇ ਉਹਨੂੰ ਸੁੱਕਣ ਆਪਾਂ ਚਾਰ ਤੋਂ ਪੰਜ ਦਿਨ ਵਾਸਤੇ। ਇੰਨੇ ਦਿਨਾਂ 'ਚ ਵੈਸੇ ਵੀ ਜ਼ਮੀਨ ਜਿਹੜੀ ਜਲਦੀ ਖੁਸ਼ਕ ਨਹੀਂ ਹੁੰਦੀ, ਤਾਂ ਪੱਟਣ ਤੋਂ ਤਿੰਨ ਤੋਂ ਚਾਰ ਦਿਨ ਪਹਿਲਾਂ ਪਾਣੀ ਲਾ ਕੇ ਮੁੜ ਕੇ ਬੰਦ ਕਰ ਦਿਓ। ਅਤੇ ਪੱਟਣ ਟਾਈਮ ਤੁਸੀਂ ਜੇਕਰ ਪਾਣੀ ਲਾਓਗੇ ਤਾਂ ਬਿਲਕੁਲ ਸੌਖਾ ਅਤੇ ਨੈਚੁਰਲ ਤਰੀਕਾ ਹੈਗਾ ਕਿ ਪਨੀਰੀ ਆਪਣੀ ਯਕਦਮ ਜਿਹੜੀ ਪੋਲੀ ਹੋ ਜਾਂਦੀ ਆ। ਉਹਦੇ ਨਾਲ ਆਪਾਂ ਜਿਹੜੇ ਯੂਰੀਏ ਦਾ ਛਿੱਟਾ ਮਾਰ ਸਕਦੇ ਹਾਂ, ਜਾਂ ਫਿਰ ਆਪਾਂ ਜਦੋਂ ਆਪਣੀ ਪਨੀਰੀ ਅਠਾਈ ਕੁ ਦਿਨ ਦੀ ਹੋ ਜਦੋਂ ਆਪਾਂ ਸਰ੍ਹੋਂ ਦੀ ਖਲ ਪਾ ਸਕਦੇ ਹਾਂ ਉਹਦੇ ਨਾਲ ਵੀ, ਜਾਂ ਫਿਰ ਉੱਥੇ ਸਲਫਰ ਪਾ ਸਕਦੇ ਹਾਂ, ਸੁਪਰ ਆ ਜਿਹੜੀ ਸਿੰਗਲ ਸੁਪਰ ਫਾਸਫੇਟ ਹੁੰਦੀ ਉਹ ਪਾ ਸਕਦੇ ਹਾਂ। ਉਹਦੇ ਨਾਲ ਜਿਹੜੀ ਆਪਣੀ ਪਨੀਰੀ ਆ ਪੋਲੀ ਰਹਿੰਦੀ, ਕਿਉਂਕਿ ਅਬ ਜ਼ਮੀਨ ਦੇ ਵਿੱਚ ਪਲਾਨ ਵੱਧਦੀ ਆ। ਇਹ ਚੀਜ਼ ਹੈ ਕਿ ਬਿਲਕੁਲ ਪਨੀਰੀ ਨੂੰ ਪੋਲਾ ਜਾਂ ਸਹੀ ਰੱਖਣ ਦਾ। ਸੋ ਵੀਡੀਓ ਚੰਗੀ ਲੱਗੇ ਤਾਂ ਭਰਾਵਾਂ ਤੱਕ ਸ਼ੇਅਰ ਕਰ ਦਿਓ। ਦੇਖਣ ਲਈ ਬਹੁਤ ਬਹੁਤ ਧੰਨਵਾਦ।